ਹਾਂਜੀ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਆ ਸਾਰੇ? ਠੀਕ ਠਾਕ। ਸਵੇਰ ਦਾ ਟਾਈਮ, ਗੱਡੀ ਲੱਗੇ ਬਾਹਰ ਕੱਢਣ ਤੇ ਮੈਂ ਚੱਲਿਆ ਥੋੜ੍ਹਾ ਜਿਹਾ ਕੰਮ ਆਪਾਂ ਨੂੰ ਤੇ ਆਪਣਾ ਟੂਰ ਕੱਢਣ ਲੱਗੇ ਆ। ਕੱਲ ਕੱਲ ਆਪਾਂ ਜਾਣਾ ਆਪਣੇ ਨਵੇਂ ਟੂਰ ਤੇ ਤੇ ਗੱਡੀ ਦਾ ਥੋੜ੍ਹਾ ਜਿਹਾ ਕੰਮ ਹੋਣਾ ਅੱਗੇ, ਅਗਲੀਆਂ ਫੋਗ ਲੈਂਪਾਂ ਪੈਣ ਵਾਲੀਆਂ ਵਾ ਤੇ ਥੋੜ੍ਹੀ ਅਲਾਈਨਮੈਂਟ ਜਿਹੀ ਕਰਾਉਣ ਲਈ ਮੈਂ ਕਰਾ ਲਿਆਉਂਦੇ ਆ। ਤੇ ਆਪਣੇ ਗੈਸਟ ਵੀ ਆ ਰਹੇ ਆ ਘਰੇ ਤੇ ਅੰਮ੍ਰਿਤਸਰ ਤੋਂ ਆ ਰਹੇ ਆ। ਉਹਨਾਂ ਚਿਰ ਮੈਂ ਉੱਥੋਂ ਮੁਕਾਤਾ ਕੰਮ।
ਉੱਥੋਂ ਮੁਕਾਤਾ।
ਲੈ ਵੀ ਆਹ ਵੀਰ ਚੱਲਿਆ ਹੁਣ ਬਾਹਰ, ਸਾਥ ਛੱਡ ਚੱਲਿਆ ਸਾਡਾ। ਇਹ ਪਹੁੰਚ ਲਿਆ ਦੁਬਈ ਟਰਾਲੇ ਤੇ। ਉਹ ਵੀਰ ਸਾਡਾ ਇੱਥੇ ਹੀ ਹੈ ਜੀ। ਉਹ ਸਾਡੇ ਨਾਲ ਇੱਦਾਂ ਹੀ ਇਹਨਾਂ ਦੇ ਮੱਥਾ ਮਾਰਨਾ ਪੈਣਾ ਸਾਡੇ ਨਾਲ ਥੋੜ੍ਹਾ ਟਾਈਮ।
ਆਹ।
ਤੇ ਆਹ ਵੀਰ ਲੈ ਕੇ ਆਇਆ ਸੀ ਗਿਫਟ ਜਦੋਂ ਬਾਹਰੋਂ ਆਇਆ ਸੀ। ਸਾਲ ਹੋ ਗਿਆ ਬਾਹਰੋਂ ਆਏ ਨੂੰ ਤੇ ਅੱਜ ਦੇਣ ਆਇਆ ਸੀ।
ਇਹ 'ਚ ਪਾ ਸੈੱਲ ਪੈਂਦੇ ਆ।
ਸੈੱਲ ਕਿਹੜੇ ਬਣੇ ਉਹੀ ਰਿਮੋਟ ਵਾਲੇ?
ਨਿੱਕੇ ਹੂੰ। ਚਲਾ ਦੇ ਮਾੜਾ ਜਿਹਾ। ਆਹ ਏਦਾਂ ਆ ਜਾਗੀ ਨਾ ਲੇਜ਼ਰ।
ਅੱਛਾ।
ਏਦਾਂ ਲਾ ਕੇ ਤੇ ਦੋ ਵਾਰੀ ਨੱਪਣਾ ਇਹਨੂੰ ਲਾਲ। ਆਹ ਸਾਈਜ਼ ਆ ਗਿਆ ਤਿੰਨ ਮੀਟਰ ਸਤਾਈ ਸੈਂਟੀ।
ਤੇ ਤੇ ਇੰਚੀ?
ਤੇ ਅੱਠ ਐਮ ਐਮ।
ਨਹੀਂ ਤੇ ਇੰਚੀ?
ਇੰਚੀ ਉਂਚੀ ਨਹੀਂ ਹੈਗੇ ਇਹ 'ਚ, ਬਾਹਰੋਂ ਆਇਆ।
ਹੈਂ, ਠੀਕ ਆ ਜੀ। ਆਹ ਸਮਾਨ ਜਿਹਾ ਮੈਂ ਕੱਢਣ ਡਿਆ ਸੀ, ਰਹਿ ਗਿਆ ਥੋੜ੍ਹਾ ਜਿਹਾ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ? ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਜੀ?
ਠੀਕ ਠਾਕ, ਵਧੀਆ।
ਹੋਰ ਤਾਈ ਜੀ, ਕੀ ਹਾਲ ਜੀ?
ਠੀਕ ਠਾਕ ਆਪਣੀ।
ਵਧੀਆ। ਹੁਣ ਕੀ ਹਾਲ?
ਵੱਲ ਜਾਰੀ ਰੱਖਿਆ ਹੁੰਦਾ ਵਿੱਚ।
ਅੱਛਾ।
ਚੱਲਣਾ।
ਲਾ ਦਿਓ ਗੱਡੀ ਇੱਧਰ ਹੀ ਲਾ ਦਿਓ ਭਾਜੀ, ਇੱਧਰ ਕਰਕੇ ਲਾ ਦਿਓ। ਗੱਡੀਆਂ ਲੰਘਦੀਆਂ ਮੁੜ ਕੇ ਮੁਸ਼ਕਲ ਹੋ ਜਾਂਦੀ। ਆ ਜਾਓ। ਹੋਰ ਮੈਂ ਕਾਇਮ ਠੀਕ ਠਾਕ ਆ? ਦੇਖਣੀ ਨਹੀਂ ਆ ਤੁਹਾਨੂੰ।
ਬਾਏ। ਕਿੰਨਾ
ਬੈਠੋ ਬੈਠੋ।
ਹਾਂਜੀ, ਵਧੀਆ, ਤੁਸੀਂ ਸੁਣਾਓ? ਵਧੀਆ ਵਧੀਆ।
ਦੇਖਣਾ ਆ ਗਿਆ।
ਬੁਲਾ ਲਿਆ ਵੀਰ ਨੂੰ ਬਾਹਰ। ਆ ਜਾਓ। ਕੋਈ ਨਹੀਂ ਭਾਈ, ਕੀ ਹਾਲ ਹੈ? ਠੀਕ ਜੀ, ਵਧੀਆ। ਧਿਆਨ ਹਾਂ। ਹੋਰ ਸਾਹਿਬ, ਤੁਸੀਂ ਸੁਣਾਓ, ਠੀਕ ਠਾਕ? ਵਧੀਆ। ਉਹ ਮੁੰਡੇ ਨੂੰ ਲੈ ਆਉਣਾ ਨਾਲ ਨਿੱਕੇ ਨੂੰ।
ਉਹ ਧਿਆਨ ਨਹੀਂ ਕੀਤਾ, ਸਵੇਰੇ ਆ ਗਏ ਨਾ।
ਹੈਂ?
ਜੋਤ ਦਾ ਧਿਆਨ ਹੀ ਨਹੀਂ ਕੀਤਾ, ਸਵੇਰੇ ਸੁੱਤ ਤੁਰ ਪਏ ਨਾ ਜੋਤ ਦਾ।
ਅੱਛਾ ਅੱਛਾ।
ਸੁੱਤੀ ਹੀ ਹਲੇ, ਕੱਲ ਦਾ ਵਿਆਹ ਵੇਖਿਆ ਨਹੀਂ।
<laughs>
ਓਏ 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 ਦਾਦੀ, ਓ ਦਾਦੀ, ਓ ਦਾਦੀ,
ਕੀ ਹੋਇਆ ਕਿ
ਓਏ।
ਓ ਦਾਦੀ।
ਓਏ ਫਤਿਹ ਕਿਆ ਫਤਿਹ।
ਫਤਿਹ। ਦਾਦੀ ਦੀ ਆਵਾਜ਼ ਪਹਿਚਾਣੀ।
ਦਾਦੀ ਵਾਲੀ ਡਰ ਗਿਆ।
ਉਹ ਦਾਦੀ, ਦਾਦੀ।
ਓਏ, ਕੀ ਆ ਤੈਨੂੰ?
ਫਤਿਹ ਓਏ।
ਫਤਿਹ ਹੋਵੇ ਪਾਪਾ।
ਨਹੀਂ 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 ਨਹੀਂ।
ਅਜੇ ਨਹੀਂ, ਅਜੇ ਹੋ ਨਾ
ਹਾਂ, ਕੀ ਆ ਤੈਨੂੰ?
ਅਰੇ ਮੂਡ 'ਚ ਨਹੀਂ ਹੈਗਾ।
ਕੰਮ ਕੇ ਕਰ ਸਕਦਾ।
ਅਜੇ ਰੋਂਦਾ ਪਿਆ ਹਲੇ।
ਉਹ ਸਾਡੀ ਮੇਨ ਘਰ ਦਾ ਮੈਂਬਰ ਉਹੀ ਅਜੇ ਵੀ।
ਮੈਂ ਘਰ ਆਇਓ ਸਾਰੇ ਜਾਣੇ।
ਹਾਂਜੀ।
ਠੀਕ ਹੈ ਕਿਰਨ,
ਠੀਕ, ਕੋਈ ਨੀ, ਆਵਾਂਗੇ ਜ਼ਰੂਰ।
ਆ ਜਾਓ ਪਹਿਲਾਂ ਇੱਕ ਦਿਨ।
ਹਾਂਜੀ।
ਕਿ ਕਿਦਣ ਦਾ ਵਿਆਹ?
ਵਿਆਹ ਦਸ ਜਨਵਰੀ, ਦਸ ਜਨਵਰੀ।
ਫਤਿਹ ਸੁਣ ਲਾ।
ਪਤਾ ਹੈ?
ਹਾਂ ਹਾਂ, ਵਿਆਹ ਜਾਣਾ ਈ।
ਵਿਆਹ ਜਾਣਾ ਵਾ।
ਚਲੋ ਵਧਾਈਆਂ ਤੁਹਾਨੂੰ ਹੈ ਸਾਰਿਆਂ ਨੂੰ।
ਤੁਹਾਨੂੰ ਵਧਾਈਆਂ ਜੀ।
ਹਰ ਪਤਾ ਕੀ ਕਰਦਾ ਸੀ ਇੱਧਰ ਕਿਉਂ?
ਹਾਂ।
ਸਾਈ।
ਵੇਲਾ
ਹਾਂ ਵੀ ਸੂਟ ਸਾਟ ਲੈ ਲਓ ਫਿਰ।
ਘਰ ਦਾ ਵਿਆਹ ਉਹ ਤੇ ਲਓਗੇ ਹੀ।
ਹਰ ਫਤਿਹ ਵੀ ਲੈ ਲਿਆ ਸੂਟ ਹਨਾ ਹਰ ਫਤਿਹ?
ਹਮ। ਕੋਈ ਗੱਲ ਨੀ, ਇੱਕ ਪਿੱਛੇ ਹੋਰ ਆਏਗਾ ਨਾਲ ਹੀ।
ਮੰਮੀ ਸਾਡੀ ਕਾਰਡ ਲੱਗੀ ਬਣ ਵਿੱਚ ਪਾ ਦਵਾਂ ਕੀ ਗੱਲ?
ਪੜਿਆ ਨਹੀਂ ਗਿਆ। ਪੜ੍ਹਿਆ ਨਹੀਂ ਜਾਂਦਾ, ਕੀ ਕਰਾਂ? ਪੜਿਆ ਨਹੀਂ ਗਿਆ। ਪੰਜਾਬੀ ਹੁੰਦੇ ਪੜ੍ਹ ਲਈ। ਹਾਂ।
ਕਹਿੰਦਾ ਬੜ।
ਕਿਰਨ ਨੂੰ ਫੜਾਓ।
ਲੈਣੀ ਇਹ ਤਾਂ ਪੜ੍ਹਦੀ ਹੋਈ ਹੈ।
ਫਤਿਹ ਤੂੰ ਵੀ ਪੜ੍ਹਨਾ। ਇਹ ਆਖਾਂ ਤਾਈ ਛੇਤੀ ਛੇਤੀ ਆਇਆ ਕਰੋ, ਤੁਸੀਂ ਵੀ ਛੇਤੀ ਛੇਤੀ ਆਇਆ ਕਰੋ।
ਚੰਗਾ ਚੰਗਾ।
ਆਇਆ ਕਰਾਂਗੇ, ਛੇਤੀ ਛੇਤੀ ਆਇਆ ਕਰਾਂਗੇ।
ਹਾਂਜੀ ਸਟਾਪ।
ਸਟੈਪ ਬਣਾ ਲੈਣੇ
ਇਹਨੇ ਬਣਾਈ, ਸਾਡੇ ਕੋਲ ਗਲਤੀ ਹੋ ਗਈ ਨਾ ਸਾਡੇ ਕੋਲ।
ਹੂੰ, ਹੁਣ ਗਲਤੀ ਸੁਧਾਰ ਲਓ ਹਲੇ।
ਕੋਈ ਨਹੀਂ।
ਉਹ ਕਿਹਨੇ ਮੈਨੂੰ ਭੇਜੀ?
ਤੇ ਮੈਂ ਤਾਂ ਕਹਿਣ ਡਿਆ ਆਪਣੀ ਆਈਡੀ ਊਡੀ ਦਿਓ, ਮੈਂ ਤਾਂ ਮੈਂਸ਼ਨ ਕਰ ਦਿੰਦਾ।
ਨਹੀਂ ਨਹੀਂ, ਮੇਰੀ ਆਈਡੀ ਨਹੀਂ ਹੈਗੀ ਐਵੇਂ ਕਹਾਂ,
ਹੈ ਕਿ ਨਹੀਂ? ਹੈਂ?
ਤੈਨੂੰ ਲੈ ਕੇ ਧੁੱਪੇ ਬਹਿ ਜਾਣੀ ਨਾ
ਮੈਂ ਚਲਾਉਂਦਾ ਹੀ ਨਹੀਂ ਇੰਨਾ।
ਅੱਛਾ
ਉੱਪਰ ਔਖਾ ਹੁੰਦਾ ਵਾ।
ਇਹਦੀ ਕਰ ਦੋ ਮੇਰੇ ਭਰਾ ਦੀ ਇਹਦੀ।
ਉੱਪਰ ਔਖਾ, ਇੱਥੇ ਸਗੋਂ ਠੀਕ ਜੇ।
ਉੱਪਰ ਨਾ ਚੜ੍ਹਨਾ ਹੋ ਜਾਂਦਾ।
ਬੋਲੋ ਆਈਡੀ ਵੀਰ ਆਪਣੀ।
ਮੇਰੀ I D Sardar Singh double underscore ਪਹਿਲਾਂ ਸੈਂਟਰ 'ਚ ਫਿਰ ਅੰਡਰਸਕੋਰ
ਫਿਰ ਉਹ ਵੀ ਤੁਹਾਡਾ ਹੀ ਫਲੈਟ ਆ ਉਹ
ਕਿਹੜਾ?
ਤੇ
ਕੀ ਕਰਦੇ ਹੋ ਮੈਂ ਨਾ?
ਸਾਹਮਣੇ
ਅੱਗੇ ਬਾਅਦ।
ਠੀਕ ਜੀ।
ਡੈਡੀ ਹੁਣੀ ਇੱਥੇ ਹੀ।
ਆਣਾ ਪਾ।
ਠੀਕ ਆ, ਵਧੀਆ।
ਕੀ ਆ?
ਉਹ ਕਹਿੰਦੇ ਮੈਂ ਡੈਡੀ
ਅਮੀ ਤੁਸੀਂ ਕਿੱਧਰੋਂ ਆਏ ਜੀ?
ਮੈਂ ਮੈਂ ਅੰਦਰ ਹੀ ਕਿ
ਚਲੋ।
ਧੰਨਵਾਦ ਬਹੁਤ ਜੀ ਤੁਹਾਡਾ ਸਾਰਿਆਂ ਦਾ।
ਹਾਏ ਫਤਿਹ, ਤੂੰ ਨੀ
ਚਲੋ, ਛੇਤੀ
ਆਇਓ ਫਿਰ ਛੇਤੀ ਛੇਤੀ ਚੰਗਾ।
ਖਿਚਾਈ ਫੋਟੋ, ਪ੍ਰਾਹੁਣੇ ਚੱਲੇ।
ਆਵਾਂਗੇ ਅਸੀਂ, ਤੁਸੀਂ ਆਇਓ ਹੁਣ।
ਵਿਆਹ ਕਰਕੇ ਤੇ ਆਇਓ ਚੰਗਾ।
ਵਿਆਹ ਕਰਕੇ ਆਵਾਂਗੇ ਪੇਕੇ ਸ਼ਗਨ ਲੈਣ।
ਅਸੀਂ ਆਵਾਂਗੇ ਵਿਆਹ 'ਚ ਤੇ ਵਿਆਹ ਤੋਂ ਬਾਅਦ ਤੁਸੀਂ ਆਇਓ ਫੇਰ ਮਾਰਿਓ ਗੇੜਾ। ਠੀਕ।
ਪ੍ਰਾਹੁਣੇ ਚੱਲੇ। ਤੁਸੀਂ ਤੇ ਚੱਲ ਜਿਓ ਸ਼ਾਮ ਨੂੰ।
ਅਮੇ ਤੂੰ ਸ਼ਾਮ ਨੂੰ ਚੱਲ ਜੀ। ਹਾਂ ਹਾਂ।
ਅਸੀਂ ਰੋਡ ਜਾ ਕੇ ਰੋਟੀ।
ਮੰਮੀ ਆਂਟੀ ਨੂੰ ਫੋਨ ਆਉਣ ਡਿਆ।
ਚੁੱਕਿਆ ਵਾ।
ਹੈਲੋ ਹੈਲੋ, ਹਾਂ।
ਉਧਰ ਵੇਖੋ, ਦਾਦੀ ਕੀ ਕਹਿਣ ਡਈ ਸੀ?
ਅੱਛਾ।
ਦਾਦੀ ਕੀ ਕਹਿੰਦੀ ਸੀ? ਹੈਂ? ਉਹ ਭਾ ਚੱਲੇ ਗੱਡੀ ਉਹ ਚੱਲੇ।
ਇੱਧਰ ਆ, ਚੁੱਕ ਲਓ।
ਧਿਆਨ ਨਾਲ ਧਿਆਨ ਨਾਲ।
ਆਰਾਮ ਸੇ ਤੇ ਧਿਆਨ ਨਾਲ। ਠੀਕ ਹੈ ਫਿਰ, ਚੰਗਾ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ। ਠੀਕ ਹੈ ਫਿਰ, ਓਕੇ ਓਕੇ, ਚੰਗਾ mummy, bye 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 bye.
ਹੁਣ ਵੀ ਵਿਚਾਰੀ ਕਿੱਦਾਂ ਬੈਠੀ ਹੈ ਹਨਾ।
ਲੈ ਵੀ ਚੱਲ ਗਏ ਵੀਰ ਹੋਣੀ ਤੇ ਵਿਆਹ ਦੀਆਂ ਵਧਾਈਆਂ ਇਹਨਾਂ ਨੂੰ, ਵੀਰ ਨੂੰ।
ਦੋਵੇਂ ਵਿਚਾਰੀ ਚਲ ਗਈ।
ਤੇ ਅੱਠ ਦਸ ਤਰੀਕ ਨੂੰ ਆਪਾਂ ਜਾਣਾ ਵਿਆਹ ਤੇ। ਹਾਂਜੀ, ਮਿਠਾਈ ਖਾਣੀ ਪੁੱਤ ਨੇ? ਹੁਣ ਆਪਾਂ ਜਾ ਰਹੇ ਹਾਂ ਕਿਤੇ, ਥੋੜਾ ਜਿਹਾ ਕੰਮ ਆਪਾਂ ਨੂੰ। ਜਾਣਾ ਕਿ ਨਹੀਂ? ਛੁੱਟੀ, ਮੁੰਡਾ ਰੋਣ ਡਿਆ ਅੰਦਰ। ਹਾਂਜੀ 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 ਭਾਜੀ, ਹਾਂਜੀ ਹਾਂਜੀ। ਕਿੱਥੇ ਚੱਲਿਆ ਸੀ ਹੁਣ? ਹੁਣ ਕਿੱਥੇ ਚੱਲਿਆ ਸੀ? ਉਈਆਂ ਕਰਦਾ ਸੀ। ਆ ਗੱਡੀਆਂ ਲਾਈਟਾਂ ਜੀਆਂ, ਫੋਗ ਲੈਂਪਾਂ ਖਰਾਬ ਹੋ ਗਈਆਂ ਥੱਲੇ ਵਾਲੀਆਂ, ਮੈਂ ਕਿਹਾ ਚੇਂਜ ਕਰਾ ਲੈਂਦੇ ਆ, ਕੱਲ ਜਾਣਾ ਆਪਾਂ। ਤੇ ਆ ਵੀ ਲਾਈਟ ਖਰਾਬ ਹੋ ਗਈ, ਆ ਬਲਬ ਕੱਟਤਾ ਇਹਨਾਂ ਨੇ ਬਾਹਰ, ਆ ਵੇਖੋ, ਇਹ ਵੀ ਪਾ ਲਈਏ ਨਵਾਂ, ਸੜ ਗਿਆ। ਥੱਲੇ ਦੀ ਫੋਗ ਲੈਂਪਾਂ ਬਹੁਤ ਮਹਿੰਗੀਆਂ। ਲੈ ਵੀ ਫੋਗ ਲੈਂਪਾਂ ਪਵਾਤੀਆਂ ਹੇਠਾਂ ਦੀਆਂ, ਉਹ ਬਲਬ ਸੜਿਆ ਵੀ ਚੇਂਜ ਕਰਾਤਾ। ਇਹ ਮੈਂ ਕਿਹਾ ਗੱਡੀ ਦੀ ਅਲਾਈਨਮੈਂਟ ਵੀ ਕਰਾ ਲਈਏ। ਉਹ ਵੀ ਆ ਗੱਡੀ ਦਾ ਟਾਇਰ ਵੀ ਜਿਹੜਾ ਨਾ ਇਹ ਮਤਲਬ ਵਿੱਚੋਂ ਫੁੱਲ ਗਿਆ ਸੈਂਟਰ ਦੇ ਵਿੱਚੋਂ, ਇਹ ਵੀ ਮੇਰਾ ਇਰਾਦਾ ਚੇਂਜ ਕਰਾ ਦਈਏ। ਚੰਗਾ ਵਾ
ਤੇ ਸਾਨੂੰ ਵੀ ਗੱਲ ਪਾਉਂਦੇ।
ਜੇ ਚੰਗੇ ਵਾਲੇ ਤੁਹਾਡੇ ਕੋਲ ਆ ਗਏ, ਨਹੀਂ ਤੇ ਉਹ ਮੈਂ ਨਿਕਲ ਜਾਣਾ ਸੀ ਕੱਲ ਨੂੰ, ਜਾਣਾ ਸੀ ਮੈਂ ਕਿਤੇ। ਤੇ ਫਿਰ ਟਾਇਰ ਖੋਲਤਾ ਆਹ ਭਾਜੀ ਨੇ, ਆਹ ਟਾਇਰ ਬਦਲਾਉਂਦਾ ਰਹਿੰਦਾ, ਪਰ ਹੈ ਵੀ ਸੈਕਿੰਡ ਹੈਂਡ ਹੀ ਆ। ਇਹ ਵਾ ਵੀ ਚਲੋ ਥੋੜਾ ਟਾਈਮ ਕੱਢ ਜਾਊਗਾ। ਮੈਂ ਰੰਗ ਰੁੰਗ ਮਾਰਿਆ ਹੁੰਦਾ ਵੈਸੇ ਇਹਨੂੰ, ਆਹ ਕਾਲਾ ਰੰਗ ਮਾਰਿਆ ਹੁੰਦਾ ਇਹ, ਚਲੋ ਚੱਲ ਜੇਗਾ ਥੋੜਾ ਟਾਈਮ, ਨਵੇਂ ਨਾਲੋਂ ਤਾਂ ਬਿਹਤਰ ਵਾ। ਹੈ ਸੈਕਿੰਡ ਹੈਂਡ ਆ ਵੈਸੇ, ਚਲੋ ਠੀਕ, ਨਵੇਂ ਵਰਗਾ ਹੀ। ਲੈ ਵੀ ਆਹ ਦੋ ਫੋਗ ਲੈਂਪਾਂ, ਇੱਕ ਨਾ ਜੋ ਸੜ ਸੜ ਗਈ ਹੈ ਤੇ ਇੱਕ ਜਗਦੀ ਪਈ। ਮੈਂ ਕਿਹਾ ਜਿਹੜੀ ਸਹੀ ਆ ਉਹ ਚੱਲ ਮੋਟਰਸਾਈਕਲ ਨੂੰ ਲਾ ਲਾਂਗੇ ਕਿਸੇ ਵੇਲੇ, ਹਨਾ, ਸੜੀ ਜਾਂਦੀ ਹੈ। ਐਲ ਈ ਡੀ ਆ, ਬੜੀ ਲਾਈਟ ਇਹਨਾਂ ਦੀ। ਪਾਣੀ ਪੂਣੀ ਪੈ ਗਿਆ ਸੀ ਤੇ ਇੱਕ ਸੜ ਗਈ, ਤੇ ਫਿਰ ਉਹ ਕਹਿੰਦੇ ਦੋਵਾਂ ਦਾ ਸੈੱਟ ਹੀ ਹੁੰਦਾ ਵਾ, ਸਿੰਗਲ ਨਹੀਂ ਮਿਲਦੀ, ਤੇ ਤਾਂ ਕਰਕੇ ਫਿਰ ਆਪਾਂ ਦੋਵੇਂ ਬਦਲਤੀਆਂ। ਇੱਕ ਚਾਲੂ ਇਹ ਰੱਖ ਛੱਡ ਤੇ ਕਿਤੇ ਕੰਮ ਆ ਜਾਏਗੀ। ਤੇ ਆਪਣੀ ਲੈਂਦੀ ਚਾਹ, ਡੈਡੀ ਹੋਣੀ ਆਏ ਆ, ਮਠ ਮਠਾਈ ਛਕੋ, ਕੋਈ ਗੱਲ ਨਹੀਂ। ਹਾਂਜੀ, ਨਹੀਂ ਪੀਣੀ? ਚਲੋ, ਹੋਰ ਡੈਡੀ ਜੀ ਘਰੇ ਠੀਕ ਸਾਰੇ? ਵਧੀਆ?
ਵਧੀਆ, ਬਹੁਤ ਵਧੀਆ।
ਹਰਗੁਣ ਠੀਕ ਆ?
ਹਰਗੁਣ ਠੀਕ ਆ, ਉੱਥੇ ਬੜਾ ਖੇਡਦੀ ਉੱਥੇ। ਇਹ ਹੋਰ ਹੁੰਦਾ ਉਹਨੂੰ ਦਾਦਾ ਦਾਦਾ ਕਰਦੀ।
ਆਹੋ ਆਹੋ, ਹੈਗਾ ਬੰਦਾ ਉਹ ਬਜ਼ੁਰਗ ਜਿਹਾ ਹੈਗਾ ਪਰਲੇ ਬੰਨੇ।
ਆਹੋ, ਉਹ ਵੀ ਬੜੀ ਖਿੱਚ ਕਰਦਾ ਤੇ ਮੈਂ ਵੀ ਜਾ ਮੇਰੇ ਮਗਰ ਪੈ ਗਈ।
ਹਾਂਜੀ। ਹੂੰ।
ਐਂ ਨੂੰ ਆਉਣਾ ਸੀ ਤਾਂ ਵੀ ਕਹਿੰਦੀ ਮੈਂ ਮੈਂ ਵੀ ਜਾਣਾ, ਮੈਂ ਵੀ ਜਾਣਾ ਦਾਦਾ, ਮੈਂ ਵੀ ਜਾਣਾ। ਫਿਰ ਮੈਂ ਉਹਨੂੰ ਝੂਟਾ ਜਿਹਾ ਦੇ ਕੇ ਫਿਰ ਛੱਡ ਕੇ ਆਇਆ।
ਓਏ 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 ਓਏ, ਨਾਨੂ ਆਇਆ ਇੱਧਰ। ਨਾਨੂ, ਕੀ ਗੱਲ ਹੋਈ ਹੈ? ਕੀ
ਕੀ ਗੱਲ ਸੀ? ਨਾਰਾਜ਼ ਹੋਇਆ ਸੀ ਕਾਕਾ? ਕਾਕਾ ਨਾਰਾਜ਼ ਹੋਇਆ ਸੀ, ਗਰਮੀ ਲੱਗਦੀ ਸੀ ਕਾਕੇ ਨੂੰ।
ਇਹਦੀ ਅੱਖਾਂ ਲਾਲ ਜਿਹੀਆਂ, ਲੱਗਦਾ ਬੁਖਾਰ ਹੋਇਆ।
ਕਾਕੇ ਨੂੰ ਗਰਮੀ ਲੱਗਦੀ ਸੀ। ਕਾਕਾ, ਮੇਰੇ ਦੰਦ ਲੱਗੇ ਆ, ਸੋਹਣੇ ਆ ਮੇਰੇ ਦੰਦ, ਸੋਹਣੇ ਆ। ਨਾਰਾਜ਼ ਹੋ ਗਿਆ ਸੀ, ਮੁਖੜਾ ਪਰਾਂ ਨੂੰ ਕਰ ਲਿਆ ਸੀ।
ਮਨ ਮੂੰਹ ਚ ਵਾਲ।
ਹੈ।
ਬਾਊ ਜੀ ਹੱਸਦਾ ਹੀ ਨਾਲੇ ਸੰਗਦਾ ਹੀ, ਹੱਸਦਾ ਨਾਲੇ ਸੰਗਦਾ। ਕਾਕਾ ਹੱਸਦਾ ਵੀ, ਉਹ ਹੱਸਦਾ ਹੀ ਥੋੜਾ ਥੋੜਾ ਹੱਸਦਾ ਤੇ ਸੰਗਦਾ ਵੀ। ਨਜ਼ਰ ਨਾ ਕਿਤੇ ਗੱਗੇ ਕਿਤੇ ਭਾਰੀ ਕਰ ਲਈਏ ਕਾਕੇ ਮੈਂ ਨਾ ਮੁਖੜਾ ਕਰ ਲੋ।
ਹੂੰ
ਰਾਜਾ ਜੀ, ਮੁਖੜਾ ਕਰ ਲੋ, ਨਹੀਂ ਵੇਖਣਾ ਰਾਜੇ।
ਸੁੱਤਾ ਜੇ।
ਹੈ ਫਤਿਹ ਹੋਇਆ ਕਿ ਨਾਨੂ ਆਏ।
ਹਰਪਤੇ ਚੰਗ ਵੀ ਆ ਜਾਂਦੀ ਆ, ਵੇਖ ਕੇ ਹੱਸਦਾ ਪਰਾਂ ਨੂੰ ਕਰਨੀ ਆ ਵੀ ਦੁੱਧ ਨਾ ਸੁੱਟੇ ਤਾਂ। ਚੱਲ ਫੇਰ ਲਾ ਲਾ ਯਾਰ, ਕਈ ਤਾਂ ਪੰਗੇ ਲਏ ਨੇ, ਹੁਣ ਗਰਮ ਗਰਮੀ ਲੱਗਣੀ,
ਚੱਲ ਕੋਈ ਨੀ। ਆਹ ਸੜਦਾ ਇੱਕ ਰਜਾਈ।
ਗਰਮੀ ਹੂੰ ਆ ਕਰਦੇ ਅੱਖ ਦੀ ਤੋਂ ਪਰਾਂ ਪਰਲੀ ਅੱਖ ਦੀ।
ਸਾਈਡ ਸਾਈਡ ਤੇ ਖਿੱਚਣਾ ਰੋਣ ਡਿਆ। ਲੈ ਵੀ ਗੱਡੀ ਗੁੱਡੀ ਠੀਕ ਕਰਾ ਲਈ ਹੈ ਥੋੜੀ ਬਹੁਤ, ਉਹ ਟਾਇਰ ਜਿਹਾ ਬਦਲਾਉਣ ਵਾਲਾ ਅਗਲਾ ਤੇ ਉਹ ਆਪਾਂ ਚੇਂਜ ਕਰਵਾ ਲਿਆ। ਤੇ ਹੁਣ ਮੈਂ ਜਾ ਰਿਹਾ ਵਾਂ ਹਰਫਤਿਹ ਦੀ ਮੈਡੀਸਨ ਲੈਣ ਵਾਸਤੇ। ਤੇ ਅੱਗੇ ਸ਼ਾਸਤਰੀ ਨਗਰ ਦੇ ਬੈਕ ਸਾਈਡ ਆ ਵਾ ਡਾਕਟਰ, ਤੇ ਵਧੀਆ ਸੁਭਾਅ ਸੁਭਾਅ ਉਹਨਾਂ ਦਾ, ਤੇ ਮੈਂ ਕਿਹਾ ਚਲੋ ਦਿਖਾ ਲਿਆਉਂਦੇ ਹਾਂ ਫਿਰ। ਹੈ ਕਿ ਨਹੀਂ, ਅੱਗੇ ਵੀ ਮਤਲਬ ਪਹਿਲੀ ਦਵਾਈ ਉਹਨਾਂ ਕੋਲ ਖੜੀ, ਫਰਕ ਪੈ ਗਿਆ ਵੈਸੇ, ਚਲੋ ਫੇਰ ਲੈ ਆਉਂਦੇ। ਮੈਂ ਨਾ ਚਲੋ ਠੰਡ ਠੁੰਡ ਛਿੱਕਾਂ ਛੁੱਕਾਂ ਬੜੀਆਂ ਮਾਰਨ ਡਿਆ ਹਰਫਤਿਹ। ਨਾਲੇ ਮੈਂ ਪੰਜ ਦਿਨ ਕਿਹਾ, ਪੰਜ ਦਿਨ ਬਾਅਦ ਕਿਹਾ ਕਿ ਦਿਖਾ ਜਿਓ, ਪਰ ਅੱਜ ਤੇ ਦਸ ਦਿਨ ਹੀ ਹੋ ਚੱਲੇ, ਜਾ ਹੀ ਨਹੀਂ ਹੋਇਆ ਮੁੜ ਕੇ। ਮੈਂ ਕਿਹਾ ਚਲੋ। ਇੱਧਰ ਮੇਰਾ ਪੁੱਤ ਸਾਹਿਬ ਜੀ ਲੁਕੇ ਹੋਏ ਨੇ ਬਸ। ਸਾਹਿਬ ਜੀ, ਕਿੱਥੇ ਜਾ ਰਹੇ ਹੋ? ਗੋਲੂ ਜਿਹਾ ਬਣ ਕੇ ਠੰਡ ਲੱਗਦੀ ਹੈ ਵਾਂਗੂ ਨੂੰ। ਆਹੋ, ਚਲੋ ਮਿਲਦੇ ਹਾਂ ਫਿਰ ਜਾ ਕੇ ਤੁਹਾਨੂੰ ਉੱਥੇ। ਤੇ ਡਾਕਟਰ ਦਾ ਐਡਰੈਸ ਪਹਿਲਾਂ ਨਾ ਉਹ ਮੈਂ ਡਾਕਟਰ ਆਪਾਂ ਦੇਖਿਆ ਸੀ ਜਦੋਂ ਹਸਪੀਟਲ ਸੀ ਨਾ ਜਿਹੜਾ ਬਲੈਸਿੰਗ ਹਸਪੀਟਲ ਹੈ ਨਾ ਅਲੀਵਾ ਰੋਡ ਤੇ, ਉਹ ਡਾਕਟਰ ਉੱਥੇ ਹੁੰਦਾ ਬੱਚਿਆਂ ਨੂੰ ਚੈੱਕ ਕਰਨ ਵਾਸਤੇ ਸਵੇਰੇ ਸਵੇਰੇ ਮਾਰਨਿੰਗ ਟਾਈਮ। ਅੰਮ੍ਰਿਤਸਰ ਉਹਨਾਂ ਦੀ ਡਿਊਟੀ ਹੈ ਵੈਸੇ, ਪਰ ਬਹੁਤ ਸਿਆਣਾ ਡਾਕਟਰ ਵਾ, ਸੁਭਾਅ ਵੀ ਬਹੁਤ ਵਧੀਆ। ਚਲੋ ਫਿਰ ਮਿਲਦੇ ਤੁਹਾਨੂੰ ਉੱਥੇ ਜਾ ਕੇ। ਲੈ ਵੀ ਆਹ ਭਾਈ ਦਾ ਐਡਰੈਸ ਵਾ, ਨਾਲ ਨੰਬਰ ਵੀ ਸ਼ਾਇਦ, ਨਹੀਂ ਨੰਬਰ ਨਹੀਂ ਆ ਰਿਹਾ। ਆਹ ਐਡਰੈਸ ਆ ਸ਼ਾਸਤਰੀ ਨਗਰ ਦੇ ਬੈਕ ਸਾਈਡ।
ਚਲੋ ਵੀ ਚਲੋ, ਬੈਠੋ ਵੀ ਬੈਠੋ, ਕੰਬਲੀ ਲੈ ਲਓ ਮੁੰਡੇ ਦੀ। ਚਲੋ ਵੀ ਚਲੋ ਚੱਲੀਏ। ਦਾਈ ਲੱਲੀ ਪੁੱਤ ਨੇ ਸੋਹਣੇ ਨੇ ਦਾਈ ਖਾ ਲਈ ਸੀ, ਦਾਈ ਖਾ ਲਈ ਸੀ। ਹੈਂ ਓਏ ਗੰਦਿਆ, ਦਾਈ ਖਾ ਲਈ ਸੀ। ਲਓ ਫੜੋ, ਦਾਈ ਖਾ ਲਈ ਸੀ, ਦਾਈ ਖਾ ਲਈ ਸੀ, ਦਾਈ ਖਾ ਲਈ ਸੀ। ਚਲੋ ਵੀ ਚੱਲੇ ਆਪਾਂ। ਇਹ ਡਾਕਟਰ ਸਾਹਿਬ ਦਾ ਟਾਈਮ ਮਿਲਦਾ ਵਾ ਛੇ ਤੋਂ ਅੱਠ ਤੇ ਸਵੇਰੇ ਨੌ ਤੋਂ ਬਾਰਾਂ ਵੀ ਹੈਗਾ ਵੈਸੇ, ਪਰ ਇਹ ਬਾਹਰ ਵੀ ਜਾਂਦੇ ਨੇ, ਮਤਲਬ ਹੋਸਪਿਟਲਾਂ ਦੇ ਵਿੱਚ ਵੀ ਡਿਊਟੀ ਕਰਦੇ ਨੇ, ਅੰਮ੍ਰਿਤਸਰ ਵੀ ਜਾਂਦੇ ਆ ਸ਼ਾਇਦ, ਹੈ ਨਾ। ਤੇ ਬਾਕੀ ਜੇ ਕਿਸੇ ਨੇ ਮਿਲਣਾ ਵਾ ਬਟਾਲੇ ਦੇ ਵਿੱਚ ਤੇ ਸ਼ਾਮ ਨੂੰ ਬਹਿੰਦੇ ਨੇ, ਐਤਵਾਰ ਦੀ ਛੁੱਟੀ ਹੁੰਦੀ ਸੰਡੇ ਨੂੰ। ਸੰਡੇ ਨੂੰ ਕਿਸੇ ਵੇਲੇ ਬਹਿ ਵੀ ਜਾਂਦੇ, ਪਰ ਐਂ ਪੁੱਛਿਆ ਸੀ ਤੇ ਉਹ ਕਹਿੰਦੇ ਜ਼ਿਆਦਾਤਰ ਸੰਡੇ ਦੀ ਛੁੱਟੀ ਹੁੰਦੀ ਹੈ, ਤੇ ਪਰ ਇਹ ਵਾ ਕਿ ਬਾਕੀ ਦਿਨ ਸ਼ਾਮ ਨੂੰ ਮਿਲ ਜਾਂਦੇ ਜ਼ਰੂਰ। ਸ਼ਾਸਤਰੀ ਨਗਰ ਦੇ ਬੈਕ ਸਾਈਡ ਜਿਹੜਾ ਹੈਗਾ ਨਾ, ਵਿਸ਼ਾਲ ਦੇ ਬੈਕ ਸਾਈਡ, ਵਿਸ਼ਾਲ ਮੈਗਾ ਮਾਲ, ਉਹਦੇ ਬੈਕ ਸਾਈਡ। ਚਲੋ ਫਿਰ ਮਿਲਦੇ ਤੁਹਾਨੂੰ ਜਾ ਕੇ ਘਰੇ। ਪਹਿਲਾਂ ਮੈਂ ਵੇਖਿਆ ਨਹੀਂ, ਆ ਵੀਰ ਆਪਾਂ ਨੂੰ ਇੰਚੀ ਟੇਪ ਦੇ ਕੇ ਗਿਆ। ਉਹ ਵੀਰ ਬਾਹਰ ਚੱਲ ਚੱਲਿਆ ਵਾ ਤੇ ਆਹ ਆਪਾਂ ਨੂੰ ਇੰਚੀ ਟੇਪ ਦੇ ਕੇ ਲੇਜ਼ਰ ਵਾਲਾ ਬਾਹਰੋਂ ਲੈ ਗਿਆ, ਇੱਕ ਸਾਲ ਹੋ ਗਿਆ ਉਹਨੂੰ ਆਏ ਨੂੰ, ਤੇ ਹੁਣ ਵਿਚਾਰਾ ਦੇ ਕੇ ਗਿਆ। ਕਹਿੰਦਾ ਟਾਈਮ ਹੀ ਨਹੀਂ ਲੱਗਾ, ਨਾਲ ਕੰਮ ਕਰਦਾ ਰਿਹਾ ਇਹ। ਚਲੋ ਚੱਲ ਗਿਆ, ਵਧੀਆ ਗੱਲ। ਹੁਣ ਟਰਾਲੇ ਪਹਿਲਾਂ ਆਪਣਾ ਇਹੋ ਕੰਮ ਕਰਦਾ ਸੀ ਆਪਣੇ ਵਾਲਾ ਹੀ, ਤੇ ਹੁਣ ਚਲੋ ਉਹਦਾ ਟਰਾਲੇ ਲਾਇਸੈਂਸ ਬਣਿਆ ਤੇ ਹੁਣ ਚਲੋ ਗੱਡੀ ਗੁੱਡੀ ਮਿਲ ਗਈ। ਪਰਮਾਤਮਾ ਚੜ੍ਹਦੀ ਕਲਾ ਰੱਖੇ, ਕਾਰੋਬਾਰ 'ਚ ਵਾਧੇ ਪਾਵੇ ਸਭ ਦੇ। ਤੇ ਇਹਦੇ ਸੈੱਲ ਪੈਂਦੀ ਆ, ਵਧੀਆ ਚੀਜ਼ ਆ ਇਹ। ਹਾਂ, ਵੈਸੇ ਬੰਦ ਆ, ਹੋ ਗਿਆ ਚਾਲੂ। ਸੈੱਲ ਵੀ ਪੈਂਦੇ ਇਹ 'ਚ ਦੋ, ਤੇ ਬਾਕੀ ਇਹ ਵਾ ਕਿ ਇਹਦੇ ਆ ਦੂਜਾ ਇਹ ਸੈਂਟੀਆਂ ਵਿੱਚ ਦੱਸਦਾ, ਇੱਦਾਂ ਰੱਖ ਕੇ ਇਹ 'ਚੋਂ ਲੇਜ਼ਰ ਨਿਕਲਦੀ ਤਾਂ ਨੂੰ ਇੱਦਾਂ ਲੇਜ਼ਰ ਸਿੱਧੀ ਛੱਤ ਨਾਲ ਵੱਜਦੀ ਉਹ ਇੱਦਾਂ। ਫਿਰ ਮਿੰਤੀ ਦਾ ਦੋ ਵਾਰੀ ਨੂੰ ਦੱਬਣਾ ਇੱਦਾਂ। ਹੁਣ ਮੰਨ ਲਓ ਇੱਦਾਂ ਕਰਕੇ ਨਾ, ਤੇ ਇੱਦਾਂ ਦੋ ਵਾਰੀ ਦੱਬਣਾ ਤੇ ਪ੍ਰੈਸ ਕਰਨਾ ਇੱਦਾਂ, ਨਹੀਂ ਇੱਦਾਂ ਕਰਕੇ ਨਾ। ਬੈਟਰੀ ਲੋ ਦੱਸਣ ਡਿਆ ਤਾਂ ਕਰਕੇ ਨਹੀਂ ਪੂਰਾ। ਇਹ ਸੈਂਟੀਆਂ ਵਿੱਚ ਹੋ ਸਕਦਾ ਇੰਚੀਆਂ ਵਿੱਚ ਵੀ ਹੋ ਜੇ, ਫਿਰ ਤਾਂ ਦੇਖਾਂਗੇ ਸਿਸਟਮ ਜਿਹਾ ਕਰਕੇ। ਜੇ ਇੰਚੀਆਂ 'ਚ ਸਭ ਨੂੰ ਸਹੀ ਸੈਟਿੰਗ ਹੋਏਗੀ ਕੋਈ ਨਾ ਕੋਈ ਇਹਦੀ, ਹੈ ਕਿ ਨਹੀਂ? ਚਲੋ ਠੀਕ ਆ, ਫਿਰ ਮਿਲਦੇ ਆ ਤੁਹਾਨੂੰ ਨਵੀਂ ਵੀਡੀਓ ਨਾਲ। ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਆਪਾਂ ਜਾਣਾ ਸੀ ਰਾਤੀ, ਨਿਕਲਣਾ ਸੀ ਟੂਰ ਵਾਸਤੇ, ਤੇ ਫਿਰ ਆਪਾਂ ਸੋਚਿਆ ਚਲੋ ਕੋਈ ਨਹੀਂ, ਹੁਣ ਸਵੇਰ ਦੇ ਵੇਖਾਂਗੇ, ਰਾਤ ਨੂੰ ਠੰਡ ਹੀ ਬੜੀ ਹੋ ਜਾਂਦੀ ਹੈ, ਤੇ ਹੁਣ ਮਾਰਨਿੰਗ ਟਾਈਮ ਨਿਕਲਾਂਗੇ। ਬਾਏ ਬਾਏ, ਗੁੱਡ ਨਾਈਟ, ਰੱਬ ਰਾਖਾ।